ਹਾਂਜੀ ਮਿੱਤਰੋ, ਤੇ ਕੀ ਹਾਲ ਚਾਲ ਹੈ? ਇੱਕ ਵਾਰ ਫਿਰ ਤੋਂ ਅੱਜ ਆਪਾਂ ਕਰ ਲਿਆ ਵਲੌਗ ਸਟਾਰਟ। ਤੇ ਅੱਜ ਦਾ ਵਲੌਗ ਆਪਾਂ ਤੁਹਾਨੂੰ ਦਿਖਾਉਣ ਵਾਲੇ ਆ ਇਹੀ ਚੀਜ਼ ਤੇ ਤੁਹਾਨੂੰ ਚੀਜ਼ ਦਿਖਾਉਣੀ ਆ ਵੀ ਕੀ ਹੈ, ਤੇ ਮੈਂ ਬੈਕ ਕੈਮਰਾ ਕਰਨਾ ਤੁਹਾਨੂੰ ਦਿਖਾਉਣਾ, ਤੇ ਬਾਕੀ ਆਪਣੇ ਪਿੱਛੇ ਆਈ ਜਾਂਦੇ ਤੁਹਾਨੂੰ ਸਾਰੇ ਦਿਖਾਵਾਂਗੇ, ਤੇ ਵੇਖਿਓ ਤੁਸੀਂ ਅੱਗੇ। ਹੁਣ ਤੁਹਾਨੂੰ ਦਿਖਾਉਣੇ ਆ, ਮੈਂ ਉੱਤੇ ਵੀ ਦਿਖਾਵਾਂਗਾ ਤੁਹਾਨੂੰ, ਥੱਲੇ ਤੇ ਵੀ ਦਿਖਾਵਾਂਗਾ। ਤੇ ਆਹ ਵੇਖ ਲਓ ਕੁਝ ਇਦਾਂ ਦੀ ਹੈ। ਇਹ ਕਹਿੰਦੇ ਵੀ ਇਹ ਨਾ ਕੋਟੇ ਤੱਕ ਜਾਂਦੀ ਹੈ, ਇੱਥੋਂ ਜਾਂਦੀ ਹੈ। ਥੱਲੇ ਪੌੜੀਆਂ ਦਿੱਤੀਆਂ, ਪਾਣੀ ਹੈ। ਬਾਕੀ ਅੱਗੇ ਇਹਨਾਂ ਰਿਵਿਊ ਲੈਂਦੇ ਆ, ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਦਾ ਸਿਸਟਮ ਹੈ। ਬਾਕੀ ਆਪਾਂ ਇੱਥੇ ਆਏ ਸੀ ਆਪਣੀਆਂ ਕੰਬਾਈਨਾਂ ਠੱਲਣ, ਉਹ ਖੜੀਆਂ ਆਪਣੀਆਂ ਵੇਖ ਲਓ। ਆਹ ਮਥਾੜੂ ਖੜੀ ਹੈ ਚਾਚੇ ਵਾਲੀ, ਤੋਂ ਆਪਣੀ ਹਿੰਦ ਖੜੀ ਹੈ, ਤੇ ਮੰਦਰ ਹੈ, ਮੰਦਰ ਦੇ ਥਰੂ ਇਹ ਰਸਤਾ ਬਣਿਆ ਹੈ। ਤੇ ਆਹ ਬੈਠੇ ਹੈ ਮੋਨੂ ਭਾਈ, ਤੇ ਉਹ ਬੈਠੇ ਆਪਣੇ ਚਾਚੇ ਹੋਰੀ, ਤੇ ਕਰਨੇ ਆ ਗੱਲਾਂ। ਮੋਨੂ ਭਾਈ, ਬਤਾਓ ਇਹ ਕੀ ਚੀਜ਼ ਹੈ?
ये वो है मठ, बहुत पुराना,
ਅੱਛਾ, ਵੇਖ ਲਓ, ਇਹ ਮੱਠ ਹੈ ਬਹੁਤ ਪੁਰਾਣਾ ਕਹਿੰਦੇ, ਪੰਜ ਸੌ ਸਾਲ ਪੁਰਾਣਾ ਹੈ।
पाँच सौ साल पुराना है। अंदर इसकी गुफा है, गुफा।
ਅੱਛਾ, ਉਧਰ ਬੋਲੀ ਜਾਂਦੇ ਕਿ ਇਹਦੇ ਥੱਲੇ ਬੱਸ ਸਟੈਂਡ ਵੀ ਹੈ।
हाँ, वो भी वो छतरियाँ वो बहुत पुरानी है। वो पाँच सौ साल वो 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 मंदिर।
ਅੱਛਾ, ਕਿਆ ਚੀਜ਼? ਅੱਛਾ, ਉਹ ਮੰਦਿਰ ਵੇਖ ਲਓ, ਪੰਜ ਸੌ ਸਾਲ ਤੋਂ ਜ਼ਿਆਦਾ ਪੁਰਾਣੇ ਆ ਕਹੀ ਜਾਂਦੇ ਆ। ਤੇ ਇਹ ਨੀਚੇ ਬੋਲੇ ਬੱਸ ਸਟੈਂਡ, ਇਸਕੇ ਨੀਚੇ ਬੱਸ ਸਟੈਂਡ ਹੈ ਕਿਆ?
बस स्टैंड है, इसमें सुरंग है, सुरंग अंदर जाने की।
ਅੱਛਾ, ਹਾਂ, ਦਿਖਾਤਾ ਮੈਂ ਦਿਖਾਣਾ ਤੁਹਾਨੂੰ ਹੁਣ ਵੀ ਇਹ ਸੁਰੰਗ ਹੈ, ਤੇ ਆਹ ਚਾਚੇ ਹੋਰੀ ਬੈਠੇ ਆ, ਤੁਸੀਂ ਦੱਸੋ ਹੁਣ ਸੱਚੀ ਹੈਗੀ ਹੈ?
ਬਿਲਕੁਲ ਜੀ, ਬਿਲਕੁਲ ਹੰਡਰਡ ਪਰਸੈਂਟ ਹੈ ਜੀ। ਮੈਂ ਤਾਂ ਅੱਧ ਥੋੜੀ ਦੂਰ ਗਿਆ, ਹਨੇਰਾ ਹੀ ਬਹੁਤ, ਅੰਦਰ ਜਾਲਾ ਜੂਲਾ ਲੱਗਿਆ, ਮੈਂ ਤਾਂ ਮੁੜਿਆ ਫਿਰ ਮੈਂ।
ਤੇ ਆਹ ਵੇਖ ਲਓ ਬਈ ਪਾਣੀ ਹੈ, ਤੇ ਇਹਦੇ ਥੱਲੇ ਕਹਿੰਦੇ ਰਸਤਾ ਹੈ। ਆਪਾਂ ਵੀ ਜਾ ਕੇ ਵੇਖਾਂਗੇ ਜੇ ਫੋਨ ਨਾ ਭਿੱਜਿਆ ਤੇ ਫਿਰ ਤੁਹਾਨੂੰ ਦਿਖਾਵਾਂਗੇ ਸਾਰਾ। ਤੇ ਹੁਣ ਇਹਨਾਂ ਕੋਲ ਚੱਲ ਕੇ ਪੁੱਛਦੇ ਆ ਗੱਲਾਂ ਬਾਤਾਂ। ਹਾਂ ਗੋਵਿੰਦਿਆ ਦਾ ਸੱਚੀ ਬੱਸ ਸਟੈਂਡ ਹੈਗਾ ਥੱਲੇ? ਉਹ ਗੋਵਿੰਦਿਆ ਇੱਧਰ ਦੇਖ, ਇੱਧਰ ਦੇਖ, ਇੱਧਰ ਵੇਖ ਲੈ, ਸੱਚੀ ਬੱਸ ਸਟੈਂਡ ਹੈਗਾ ਥੱਲੇ?
ਵੇਖ ਲਾ ਹੁਣ ਜਨਾਨੀ ਹੂੰ।
ਬੱਸ ਸਟੈਂਡ ਅੰਦਰ ਸਟੇਸ਼ਨ ਵੀ ਹੈਗਾ ਅੰਦਰ।
ਹੈਗਾ, ਗਿਆ ਰਿਹਾ ਤੂੰ ਵੀ? ਰੇਲਵੇ ਸਟੇਸ਼ਨ ਵੀ ਹੈਗਾ, ਸੱਚੀ ਹੈ ਜੋਗਿੰਦਰਾ?
ਕੋਟੇ ਵਾਲਾ
ਪੰਜਾਬ ਨੂੰ ਨਿਕਲਦਾ ਕੋਟੇ ਤੋਂ।
ਹੈਗਾ, ਹੈਗਾ, ਹੈਗਾ ਨਾ।
ਕੋਟੇ वाला रेलवे स्टेशन भी है, रास्ता जाता है उधर से कोटा, ये बड़ा पुराना है।
ਹੂੰ
खोसल तो इधर से ही जाता है जब भी जाता है।
ਠੀਕ ਹੈ।
हाँ,
ਤੇ ਆਹ ਵੇਖ ਲਓ, ਆਹ ਸਾਰੇ ਬੰਦੇ ਐ, ਤੇ ਆਹ ਹੈਗੇ ਆ ਕਿੰਨੇ ਏਜੰਟ ਆ? ਇੱਕ, ਦੋ, ਇਹ ਦੋ ਏਜੰਟ ਹੈ, ਬਾਕੀ ਸਾਰੇ ਨੇ ਫੈਮਿਲੀ ਵਗੈਰਾ।
ਤਿੰਨ ਏਜੰਟ ਨੇ।
ਇੱਕ ਉਹ ਵੇਖ ਲਓ, ਉਹ ਜੇਪੀ ਆ ਗਿਆ, ਸਭ ਤੋਂ ਵੱਡਾ ਜਗਦੀਸ਼, ਤੇ ਹਾਂ ਬਾਕੀ ਇਹ ਸਾਰੇ ਰਹਿ, ਤੇ ਇੱਕ ਉਹ ਮੋਨੂ ਆ ਗਿਆ। ਇਹ ਹੁਣ ਚਾਰ ਹੋ ਗਏ ਏਜੰਟ ਆਪਣੇ। ਤੇ ਇਹ ਹੈਗਾ ਹੁਣ ਪਿੰਡ ਆਪਣਾ, ਇਹ ਕਿਹੜਾ ਸੀ ਪਿੰਡ?
ਪਚੇਲ
ਇਹ ਪਚੈਲ ਹੈਗਾ ਖੁਰਦ, ਤੇ ਤੇ ਜ਼ਿਲ੍ਹਾ ਕਿਹੜਾ ਸੀ?
पचेल खुर्द है ये।
ਜ਼ਿਲ੍ਹਾ ਬਾਰਾਂ, ਜ਼ਿਲ੍ਹਾ ਬਾਰਾਂ ਤੇ ਰਾਜਸਥਾਨ।
जिला बारह बारह
ਤੇ ਵੇਖ ਲਓ ਤੁਸੀਂ ਆ ਸਕਦੇ ਹੋ ਏਜੰਟਾਂ ਕੋਲ, ਬੜੇ ਘੈਂਟ ਏਜੰਟ ਹੈ।
ਰਾਜਸਥਾਨ।
ਹਿਸਾਬ ਕੀਤਾ, ਦੋ ਮਿੰਟ ਲੱਗੇ ਨਹੀਂ, ਸਾਫ ਹੋ ਗਿਆ ਪੂਰਾ ਆਪਣਾ।
हो गया हिसाब पूरा हो गया।
ਤੇ ਕਰੋ ਹੁਣ ਕੋਈ ਹੋਰ ਗੱਲਬਾਤ ਕਰਨੀ ਤਾਂ।
ਪੁਰਾਣੇ ਆਦਮੀ ਨੇ, ਬਹੁਤ ਵਧੀਆ ਸਾਨੂੰ ਇੰਜੋਇਮੈਂਟ ਲੱਗਦਾ ਇੱਥੇ ਆ ਕੇ, ਤੇ ਬਹੁਤ ਵਧੀਆ ਭਰਾਵਾਂ ਵਾਂਗੂ ਰਹਿੰਦੇ ਆ ਸਾਡੇ ਨਾਲ।
एंजॉयमेंट।
ਕੋਈ ਰੋਟੀ ਦਾ ਨਹੀਂ ਸਾਨੂੰ ਫਿਕਰ, ਕੋਈ ਚਾਹ ਦਾ ਨਹੀਂ ਫਿਕਰ।
चाय पिला रहे हैं ना, चाय।
जब भी ये आते हैं हमारे से खाना खाते हैं, अपने घर से कभी नहीं इसने खाया। बहुत बढ़िया।
ਇਹ ਬਾਕੀ ਮੈਂ ਦੱਸਦਾ, ਇੱਧਰ ਮੇਰੇ ਕੋਲ ਲੈ ਕੇ ਆਓ, ਮੈਂ ਕਹਾਣੀ ਦੱਸਦਾ।
ਆ ਗਿਆ, ਆ ਗਿਆ, ਆ ਗਿਆ।
ਇਹ ਸੱਠ ਵੀ ਛਿਆਹਠ ਵੀ ਲਿਖਾ ਕੇ ਸੱਠ ਵੀ ਦੱਸਦੇ ਨੇ ਹਿਸਾਬ ਕਰਨ ਵੇਲੇ।
ਇਹ ਜਲਦੀ ਇਹ ਹਿਸਾਬ ਸੂ ਕਰਨ ਲੱਗੇ ਤਾਂ ਬੰਦੇ ਟੌਪ ਦੇ ਨੇ। ਮੇਰਾ ਹੁਣ ਅੱਜ ਇੱਕ ਲੱਖ ਚਾਲੀ ਹਜ਼ਾਰ ਚੁਤਾਲੀ ਹਜ਼ਾਰ ਰੁਪਇਆ ਵਧਿਆ। ਉਹ ਇਹਨਾਂ ਨੇ ਜਦੀ ਮੈਨੂੰ ਪੇਮੈਂਟ ਹੱਥ 'ਚ ਫੜਾਤੀ, ਕਹਿੰਦੇ ਜਾਓ ਘਰ ਨੂੰ। ਠੀਕ ਹੈ, ਅਸੀਂ ਤੁਰ ਬਸ ਅੱਜ ਹੁਣ ਤਿਆਰੀ
ਠੀਕ ਹੈ।
ਤੇ ਕਾਪੀ ਅਸੀਂ ਉਹ ਲਲਿਤਪੁਰੇ ਨੂੰ ਫੜਾ ਦਿੱਤੀ।
ਹੈ। ਤੇ ਅੱਜ
ਲਲਿਤਪੁਰ,
ਇਹ ਆਦਾ ਵੀ ਆਪਾਂ ਤਾਂ ਅੱਜ ਠੇਕੇ ਤੇ ਜਾਣਾ,
ਅੱਜ ਅੱਜ ਸ਼ਾਮ ਨੂੰ ਸਾਰਿਆਂ ਨੇ ਇਹ ਇਰਾਦਾ ਬਣਾਇਆ ਵੀ ਅੰਗਰੇਜ਼ੀ ਪੀਣੀ ਹੈ, ਮਾੜੀ ਮੋਟੀ ਤਾਂ ਕਹਿੰਦੇ ਪੀਣੀ ਨਹੀਂ।
ਠੀਕ ਹੈ। ਹੂੰ
ਤੇ ਉਹ ਜਿਹੜਾ ਕਹਿੰਦੇ ਆ ਟੁੱਟੇ ਦਿਲਾਂ ਦੀ ਦਵਾਈ ਉਹੀ ਹੈ ਵੀ ਮੰਨਦੇ ਆ ਲੱਖ ਡੇਢ ਬਚਿਆ, ਪਰ ਅੱਗੇ ਜਿਹੜੀਆਂ ਉਹ ਕਰਮਾਂ ਵਾਲੀਆਂ ਖੜੀਆਂ ਤੀਹ ਤੀਹ ਲੱਖ ਦੀਆਂ ਲੈ ਕੇ, ਉਹਨਾਂ ਦੀ ਕਿਸ਼ਤ ਇਹਨੇ ਡੇਢ ਲੱਖ ਨਾਲ ਤਾਂ ਹੋਣੀ ਨਹੀਂ ਪੂਰੀ।
ਹੂੰ
ਇਹ ਗਾਂ
ਜਦੋਂ ਖਾਦਾ ਪੀਤੇ ਰਹਿ ਜਾਣਾ।
किस्त वाले के लिए घुसाड़ रखी है गाड़ियाँ यहाँ पे।
ਇਹ ਖਾਧਾ ਪੀਤਾ ਡਰਾਈਵਰਾਂ ਡਰੋਵਰਾਂ ਦੇ ਹੀ ਪੂਰੇ ਹੋਣੇ ਆ।
नहीं नहीं, किस्त कुस्त की नहीं टेंशन, ऐसे तो वो जीपीएस भी लगा देगा।
वो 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 बता रहा है ना।
नहीं नहीं, वो ऐसे नहीं बोलता, बोलता है भी डेढ़ लाख से तो
ਗਵਿੰਦਾ ਕਹਿੰਦਾ ਬੰਦ ਕਰ ਦੋ ਇਹ, ਹਜੇ ਹੁਣ ਤਾਂ ਚਾਲੂ ਕੀਤੀ ਪਤੰਦਰਾ। ਚਕਵਿੰਦਰ, ਹੁਣ ਤੂੰ ਦੱਸ ਦੇ ਕੋਈ, ਕਿਦੋਂ ਆਪਾਂ ਘਰੇ ਘਰੇ ਜਾਣਾ ਹੈ? ਘਰੇ ਕਿਦੋਂ ਜਾਣਾ ਆਪਾਂ?
जाना है। मैं तो आज ही
ਉਹ
गाँव को जाना है।
ਤੇ
ਗੁੱਤ ਕਰਕੇ ਬੈਠੀ ਏ ਇਹਦਾ
ये बावना बुला दो बाऊ।
वो तो सीधो आदमी है। और सीधो गाँव को जाना है।
ਕਿਹੜਾ ਇਹ ਸਿੱਧਾ।
सीधा तो नहीं है, ये बात नहीं करता।
ਹਾਂਜੀ ਮਿੱਤਰੋ, ਤੇ ਤੁਸੀਂ ਵੇਖਿਆ ਇਹਨਾਂ ਨੇ ਕੀ ਗੱਲਬਾਤ ਕੀਤੀ ਹੈ ਤੇ ਬੰਦੇ ਪੂਰੇ ਖਰੇ ਆ। ਬਾਕੀ ਇੱਥੋਂ ਦੇ ਬਾਈ ਆਪਾਂ ਨੂੰ ਟੀਕਮਗੜ੍ਹ 'ਚ ਜਿਹੜੇ ਮਿਲੇ ਸੀ, ਉਹ ਜਗਦੀਸ਼ ਹੋਰੀ ਇਹ ਚੀਜ਼ ਨਹੀਂ ਸੀ, ਇਹ ਅਲੱਗ ਹੈ। ਤੇ ਬਾਕੀ ਜਿਹੜੀ ਇਹ ਤੁਹਾਨੂੰ ਦੱਸੀ ਸੀ, ਇਹ ਜਿਹੜੀ ਗੁਫਾ ਹੈ ਥੱਲੇ, ਇਹ ਇਦਾਂ ਦੀ ਨਹੀਂ ਹੈ। ਇਹ ਇਹਨਾਂ ਝੂਠ ਝਾਟ ਠੋਕ ਤੇ ਵੀ ਡੇਢ ਸੌ ਕਿਲੋਮੀਟਰ ਹੀ ਜਾਂਦੀ ਹੈ। ਇਹ ਵੀ ਪੱਚੀ ਫੁੱਟ ਥੱਲੇ ਹੈਗੀ ਹੈ। ਬਾਕੀ ਇਹ ਬਣੀ ਹੋਈ ਇਦਾਂ ਦੀ ਚੀਜ਼ ਹੈ, ਆਹ ਵੇਖ ਲਓ, ਬਸ ਇਦਾਂ ਦੀ ਹੈ, ਬਸ ਹੋਰ ਕੁਝ ਨਹੀਂ ਹੈ। ਤੇ ਅੱਜ ਦਾ ਬਸ ਇਹੀ ਵਲੌਗ, ਇਹ ਵਲੌਗ ਘੱਟ ਸੀ, ਵੀਡੀਓ ਜ਼ਿਆਦਾ ਸੀ। ਤੇ ਚਲੋ, I hope, ਮੈਨੂੰ ਲੱਗਦਾ ਤੁਹਾਨੂੰ ਵੀਡੀਓ ਘੈਂਟ ਲੱਗੀ ਹੋਣੀ। ਘੈਂਟ ਲੱਗੀ ਹੋਣੀ ਤੇ ਕਰਿਓ ਇਹਨੂੰ ਇੰਜੋਏ, ਤੇ ਮਿਲਦੇ ਅਗਲੀ ਵੀਡੀਓ ਵਿੱਚ, ਤੇ thanks for watching, bye.